ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Deol Punjabi boutique ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਮਸਲੀਨ ਦੁਪੱਟੇ ਵਾਲੇ ਲੈ ਕੇ ਆਏ ਹਾਂ। ਕਈ ਭੈਣਾਂ ਦੀ ਡਿਮਾਂਡ ਆ ਰਹੀ ਸੀ ਡਾਰਕ ਕਲਰਾਂ ਦੀ, ਕਿਉਂਕਿ ਆਪਾਂ ਜਿਹੜੇ ਕਲਰ ਚਾਰਟ ਲਾ ਰਹੇ ਹਾਂ ਕੁਛ ਜ਼ਿਆਦਾ ਇੰਗਲਿਸ਼ ਕਲਰ ਚਾਰਟ ਹੀ ਲਾ ਰਹੇ ਹਾਂ, ਡਾਰਕ ਆਪਾਂ ਬਹੁਤ ਘੱਟ ਲਾਉਂਦੇ ਹੁੰਦੇ ਹਾਂ। ਅੱਜ ਭੈਣਾਂ ਦੀ ਮੋਸਟ ਡਿਮਾਂਡ ਤੇ ਆਪਾਂ ਲੈ ਕੇ ਆਏ ਹਾਂ ਡਾਰਕ ਕਲਰਾਂ ਦੇ ਸੂਟ। ਜਿਹੜੀ ਵੀ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਪਸੰਦ ਆਗਾ, ਪਲੀਜ਼ ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰ ਦਿਓ ਦਿੱਤੇ ਹੋਏ ਨੰਬਰਾਂ ਤੇ। ਸਕਰੀਨ ਤੇ ਆਪਣਾ ਨੰਬਰ ਆ ਜਿਹੜਾ ਲਾਇਆ ਹੁੰਦਾ ਗਾ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਉਂਦੇ ਹੁੰਦੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆਗੀ। ਨਾਲ ਦੇ ਭੈਣ ਭਰਾਵਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਦੋਂ ਨਾਲ ਦੇ ਭੈਣ ਭਰਾਵਾਂ ਨੂੰ ਤੁਸੀਂ ਵੀਡੀਓ ਸ਼ੇਅਰ ਕਰੋਗੇ ਤਾਂ ਕਿ ਉਹ ਵੀ ਘਰ ਬੈਠੇ ਆਪਣੀ ਵੀਡੀਓ ਦੇਖ ਸਕਣ ਤੇ ਸੋਹਣੇ ਸੋਹਣੇ ਸੂਟਾਂ ਦੇ ਆਪਾਂ ਨੂੰ ਆਰਡਰ ਦਿੰਦੇ ਰਹਿਣ। ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਹੀ ਕਨਫਰਮ ਕਰ ਦਿੰਦੇ ਹਾਂ। ਕੁਛ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਤੁਸੀਂ ਭੈਣਾਂ ਲਈ ਕੋਈ ਆਫਰ ਕਿਉਂ ਨਹੀਂ ਲੈ ਕੇ ਆਉਂਦੇ ਹੈਗੇ। ਆਫਰ ਆਪਾਂ ਜਲਦੀ ਲੈ ਕੇ ਆਵਾਂਗੇ, ਤੁਸੀਂ ਸਪੋਰਟ ਕਰੋ ਸਾਡੇ ਚੈਨਲ ਨੂੰ, ਆਫਰਾਂ ਆਪਾਂ ਤੁਹਾਡੇ ਲਈ ਬਹੁਤ ਲੈ ਕੇ ਆਵਾਂਗੇ। ਆਫਰਾਂ ਜਿਹੜੇ ਚੈਨਲਾਂ ਤੇ ਆਉਂਦੀਆਂ ਨੇ ਉਹਨਾਂ ਦਾ ਮਾਰਜਨ ਵੀ ਓਨਾ ਜ਼ਿਆਦਾ ਹੀ ਰੱਖਿਆ ਹੁੰਦਾ, ਕਿਉਂਕਿ ਭੈਣਾਂ ਆਪ ਹੀ ਸਮਝਦਾਰ ਨੇ, ਜਿਹੜੇ ਹਿਸਾਬ ਨਾਲ ਰੇਟ ਰੱਖਿਆ ਹੁੰਦਾ ਕੋਈ ਵੀ ਆਪਦੇ ਕੋਲੋਂ ਫ੍ਰੀ 'ਚ ਨਹੀਂ ਦਿੰਦਾ ਹੈਗਾ। ਇਹ ਵੀ ਆਪਾਂ ਤੁਹਾਨੂੰ ਨਾਲ ਹੀ ਕਨਫਰਮ ਕਰ ਦਾਂਗੇ। ਜੇ ਮੈਂ ਕਹਾਂ ਤੁਹਾਨੂੰ ਵੀ ਮੈਂ ਤੁਹਾਨੂੰ ਸੂਟ ਫ੍ਰੀ 'ਚ ਦੇ ਦੂੰ, ਨਹੀਂ ਜੀ, ਉਹ ਸਾਡਾ ਵਿੱਚੋਂ ਹੀ ਮਾਰਜਨ ਕੱਢਿਆ ਹੁੰਦਾ ਗਾ। ਮੰਨ ਕੇ ਚੱਲੋ ਵੀ ਜਦੋਂ ਆਪਾਂ ਨੂੰ ਇੱਕ ਦੋ ਸੂਟਾਂ 'ਚੋਂ ਹਜ਼ਾਰ ਖੰਡ ਰੁਪਈਆ ਬਚ ਗਿਆ, ਜੇ ਉਹਦੇ ਵਿੱਚੋਂ ਆਪਾਂ ਦੋ ਤਿੰਨ ਸੌ ਦਾ ਸੂਟ ਤੁਹਾਨੂੰ ਗਿਫਟ ਵੀ ਕਰ ਦਾਂਗੇ, ਆਪਾਂ ਨੂੰ ਕੀ ਫਰਕ ਪੈਣ ਲੱਗਿਆ ਗਾ। ਹਜੇ ਮੈਂ ਆਫਰ ਇਸ ਲਈ ਨਹੀਂ ਲੈ ਕੇ ਆਉਂਦੀ ਕਿਉਂਕਿ ਮੇਰਾ ਤਾਂ ਆਪਦਾ ਹੀ ਮਾਰਜਨ ਬਹੁਤ ਜ਼ਿਆਦਾ ਘੱਟ ਰੱਖਿਆ ਹੋਇਆ। ਮੇਰਾ ਕੰਮ ਸਟਾਰਟ ਕੀਤੇ ਨੂੰ ਥੋੜ੍ਹਾ ਟਾਈਮ ਹੋਇਆ ਗਾ, ਨਾਲ ਦੀ ਨਾਲ ਕਸਟਮਰ ਤਾਂ ਆਪਣੇ ਕੋਲੇ ਬਹੁਤ ਜ਼ਿਆਦਾ ਨੇ, ਪਰ ਹਜੇ ਆਪਣਾ ਇੰਨਾ ਵੀ ਬਜਟ ਨਹੀਂ ਹੈਗਾ ਵੀ ਆਪਾਂ ਭੈਣਾਂ ਲਈ ਕੋਈ ਆਫਰ ਸਟਾਰਟ ਕਰ ਸਕੀਏ। ਤੁਸੀਂ ਮੈਨੂੰ ਇੰਨਾ ਕੁ ਬਜਟ ਜੋਗਾ ਕਰ ਦਿਓ, ਆਪਾਂ ਤੁਹਾਡਾ ਆਫਰ ਤੁਹਾਡੇ ਲਈ ਸਟਾਰਟ ਕਰ ਦਾਂਗੇ। ਚੈਨਲ ਨੂੰ ਸਪੋਰਟ ਕਰੋ ਵੱਧ ਤੋਂ ਵੱਧ, ਫਿਰ ਬਾਕੀ ਚੈਨਲਾਂ ਦੀ ਤਰ੍ਹਾਂ ਆਪਾਂ ਵੀ ਤੁਹਾਨੂੰ ਜਿਹੜੀ ਆਫਰ ਆ ਗਈ ਰੱਖਿਆ ਕਰਾਂਗੇ ਹਰ ਹਰ ਵੀਕ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ, ਬਹੁਤ ਜ਼ਿਆਦਾ ਭੈਣਾਂ ਸਿਆਣੀਆਂ ਨੇ, ਏਜ 'ਚ ਵੱਡੀਆਂ ਨੇ, ਬਹੁਤ ਜ਼ਿਆਦਾ ਆਪਾਂ ਨੂੰ ਸਲਾਹ ਦਿੰਦੀਆਂ ਰਹਿੰਦੀਆਂ ਨੇ, ਉਹਨਾਂ ਦਾ ਵੀ ਆਪਾਂ ਦਿਲ ਤੋਂ ਧੰਨਵਾਦ ਕਰਦੇ ਆਂਗੇ, ਕਿਉਂਕਿ ਜਿਹੜਾ ਕੁਛ ਆਪਾਂ ਨੂੰ ਨਹੀਂ ਪਤਾ ਹੈਗਾ ਉਹਨਾਂ ਬਾਰੇ ਆਪਾਂ ਨੂੰ ਨਾਲ ਦੀ ਨਾਲ ਗਾਈਡ ਕਰਦੀਆਂ ਨੇ। ਬਹੁਤ ਜ਼ਿਆਦਾ ਭੈਣਾਂ ਜਿਹੜੀਆਂ ਆਪਾਂ ਨੂੰ ਵਧੀਆ ਮਿਲੀਆਂ ਹੋਈਆਂ ਨੇ, WhatsApp 'ਤੇ ਵੀ ਮੈਨੂੰ ਮੈਸੇਜ ਕਰਦੀਆਂ ਰਹਿੰਦੀਆਂ ਨੇ, ਡੀ ਐਮ ਵੀ ਕਰਦੀਆਂ ਰਹਿੰਦੀਆਂ ਨੇ, ਉਹਨਾਂ ਲਈ ਵੀ ਆਪਾਂ ਭੈਣਾਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਹੈਗਾ। ਜਦੋਂ ਆਪਾਂ ਰਲ ਮਿਲ ਕੇ ਸਾਰਿਆਂ ਦੀ ਮਿਹਨਤ ਹੁੰਦੀ ਆ ਤਾਂ ਇੱਕ ਦਿਨ ਕਾਮਯਾਬੀ ਆਪਾਂ ਨੂੰ ਜ਼ਰੂਰ ਹਾਸਲ ਹੁੰਦੀ ਆ। ਕਿ ਮੈਨੂੰ ਭੈਣਾਂ ਦੇ ਨਾ ਬਾਹਰੋਂ ਵੀ ਬਹੁਤ ਕਮੈਂਟ ਆਉਂਦੇ ਰਹਿੰਦੇ ਨੇ, ਫੋਨ ਕਾਲਸ ਵੀ ਆਉਂਦੀਆਂ ਨੇ, ਬਹੁਤ ਜ਼ਿਆਦਾ ਸਪੋਰਟ ਕਰਦੀਆਂ ਨੇ ਦਿਲ ਤੋਂ, ਇਸ ਲਈ ਆਪਾਂ ਭੈਣਾਂ ਦਾ ਦਿਲ ਤੋਂ ਧੰਨਵਾਦ ਕਰਦੇ ਆਂਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ, ਤੁਸੀਂ ਮੇਰੇ ਚੈਨਲ ਤੇ ਵਿਊ ਨਾ ਦੇਖਿਆ ਕਰੋ। ਕਸਟਮਰ ਆਪਣੇ ਨਾਲ ਆਪਣੇ ਕੋਲੇ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਜੁੜੇ ਹੋਏ ਨੇ, ਇਦੋਂ ਜ਼ਿਆਦਾ ਕਸਟਮਰ ਜੁੜਨ ਆਪਣੇ ਨਾਲ ਤੇ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਆਪਾਂ ਭੈਣਾਂ ਲਈ ਸੋਹਣੀਆਂ ਸੋਹਣੀਆਂ ਆਫਰਾਂ ਲੈ ਕੇ ਆਉਂਦੇ ਰਹੀਏ।
ਫਸਟ ਸੂਟ ਜਿਹੜਾ ਆਪਣੇ ਕੋਲੇ ਆ ਗਿਆ, ਪਿੰਕ ਕਲਰ ਦਾ ਆ ਗਿਆ। ਡਾਰਕ ਕਲਰ ਦੇ ਸੂਟ ਨੇ, ਜਿਹੜੀਆਂ ਮੇਰੀਆਂ ਭੈਣਾਂ ਦੀ ਮੋਸਟ ਡਿਮਾਂਡ ਸੀਗੀ। ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰਕੇ ਸੂਟ ਆ ਜਿਹੜਾ ਬੁੱਕ ਕਰ ਸਕਦੇ ਹੋਗੇ। ਇਹ ਸੂਟ ਦੀ ਆਪਾਂ ਤੁਹਾਨੂੰ ਫੁੱਲ ਡਿਜ਼ਾਈਨਿੰਗ ਦਿਖਾਵਾਂਗੇ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਸੂਟ ਦੀ। ਆਹ ਵਾਲਾ ਇਹਦੇ ਘੇਰੇ ਤੇ ਕੀਤਾ ਹੋਇਆ ਆਰੀ ਦਾ ਵਰਕ, ਆਰੀ ਦਾ ਥੋੜਾ ਜਿਹਾ ਵਰਕ ਕੀਤਾ ਹੋਇਆ, ਦੇਖ ਸਕਦੇ ਹੋਗੇ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨਰ ਜਿਹਾ ਪੀਸ ਆ। ਵਿੱਚ ਇਹਦੇ ਦਿੱਤਾ ਹੋਇਆ ਪੈਚ ਵਰਕ। ਆਹ ਵਾਲਾ ਜਿਹੜਾ ਤੁਹਾਨੂੰ ਸ਼ੋ ਹੋਊਗਾ, ਇਹ ਸਾਰਾ ਪੈਚ ਵਰਕ ਦਾ ਕੰਮ ਕੀਤਾ ਹੋਇਆਗਾ। ਗ੍ਰੇ ਕਲਰ ਦਾ ਪੈਚ ਲਾਇਆ ਹੋਇਆ ਗ੍ਰੇ ਕਲਰ ਦੇ ਸਟੱਫ ਦਾ। ਚੈੱਕ ਕਰ ਸਕਦੇ ਹੋ ਤੁਸੀਂ ਨੇੜੇ ਤੋਂ, ਆਪਾਂ ਤੁਹਾਨੂੰ ਸਾਰਾ ਦਿਖਾਉਂਦੇ ਆ। ਸਾਰਾ ਇਹ ਪੈਚ ਦਾ ਵਰਕ ਕੀਤਾ ਹੋਇਆ, ਪੈਚ ਲਗਾ ਕੇ ਉੱਤੇ ਨੀਚੇ ਉੱਤੇ ਸਾਰਾ ਇਹਦੇ ਵਰਕ ਕੀਤਾ ਹੋਇਆ, ਚੈੱਕ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨਰ ਜਿਹੇ ਪੀਸ ਬਣੇ ਹੋਏ ਨੇ। ਕੋਈ ਐਦਾਂ ਨਹੀਂ ਹੈਗਾ ਵੀ ਕੋਈ ਅਲੱਗ ਦੇ ਕਲਰ ਨਾਲ ਵਰਕ ਕੀਤਾ ਹੋਇਆਗਾ। ਬਿਲਕੁਲ ਜਿੱਦਾਂ ਦਾ ਵਿੱਚ ਬੇਸ ਹੈਗਾ ਗਾ ਨਾ, ਸਟੱਫ ਹੈਗਾ, ਜਿੱਦਾਂ ਦੇ ਕਲਰ ਨੇ ਉਦਾਂ ਦਾ ਹੀ ਤੁਹਾਨੂੰ ਵਿੱਚ ਇੱਕ ਫਲਾਰ ਮਿਲਣਾ ਗਾ ਵਰਕ ਕੀਤਾ ਹੋਇਆ ਪੈਚ ਦਾ। ਪੈਚ ਲਗਾ ਕੇ ਉੱਤੇ ਵਰਕ ਕੀਤਾ ਹੋਇਆ ਆਰੀ ਦਾ, ਚੈੱਕ ਕਰ ਸਕਦੇ ਹੋਗੇ। ਇਹ ਇਹਦੀ ਫਰੰਟ ਆ ਗਈ, ਆ ਆ ਗਈ ਇਹਦੀ ਬੈਕ। ਬੈਕ ਤੇ ਜਿਹੜਾ ਫਲਾਰ ਹੈਗਾ ਉਹ ਸਿੰਗਲ ਹੀ ਹੈਗਾ, ਉਹਦੇ ਤੇ ਉਹ ਤੁਹਾਨੂੰ ਵਰਕ ਨਹੀਂ ਮਿਲਣਾ ਹੈਗਾ। ਜਿੰਨਾ ਕੰਮ ਹੋਊਗਾ ਸਾਰਾ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਫਰੰਟ ਤੇ ਤੁਹਾਨੂੰ ਵਰਕ ਮਿਲੂਗਾ ਆਰੀ ਦਾ, ਬੈਕ ਤੇ ਤੁਹਾਨੂੰ ਕੱਲੀ ਪ੍ਰਿੰਟਿੰਗ ਮਿਲੂਗੀ। ਜਿੰਨਾ ਕੁ ਕੰਮ ਹੋਊਗਾ ਸਾਰਾ ਆਪਾਂ ਨਾਲ ਦੀ ਨਾਲ ਦੱਸਾਂਗੇ। ਤਮੰਨਾ ਬ੍ਰਾਂਡ ਦੇ ਸੂਟ ਰਹਿਣ ਵਾਲੇ ਨੇ, ਸਾਰਾ ਟੈਗ ਮਿਲਣਾ ਤੁਹਾਨੂੰ ਤਮੰਨਾ ਦਾ, ਚੈੱਕ ਕਰ ਸਕਦੇ ਹੋਗੇ। ਕੰਨੀ ਨਾਲ ਸੂਟ ਦੇ ਦਿੱਤੀ ਹੋਈ ਆ ਤਮੰਨਾ ਦੀ। ਇਹਨਾਂ ਦੇ ਜਿਹੜਾ ਸੂਟਾਂ ਦਾ ਰੇਟ ਉਹ ਵੀ ਬਹੁਤ ਜ਼ਿਆਦਾ ਘੱਟ ਰੱਖਿਆ ਹੋਇਆ। ਰੇਟ ਦੇ ਹਿਸਾਬ ਨਾਲ, ਸਟੱਫ ਦੇ ਹਿਸਾਬ ਨਾਲ ਰੇਟ ਕੁਛ ਵੀ ਨਹੀਂ ਹੈਗਾ, ਜਿਹੜੇ ਹਿਸਾਬ ਨਾਲ ਆਪਾਂ ਰੇਟ ਰੱਖਿਆ ਗਾ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਰਹਿਣ ਵਾਲਾ ਗਾ, ਚੈੱਕ ਕਰ ਸਕਦੇ ਹੋਗੇ। ਰੇਟ ਇਹਦਾ ਸੂਟ ਦਾ ਸਾਢੇ ਬਾਰਾਂ ਸੌ ਰੁਪਈਆ, ਵਿੱਚ ਹੀ ਸ਼ਿਪਿੰਗ, ਐਕਸਟਰਾ ਚਾਰਜ ਤੁਹਾਡੇ ਕੋਈ ਨਹੀਂ ਲੱਗਣੇ। ਵਿਦ ਸ਼ਿਪਿੰਗ ਸਾਢੇ ਬਾਰਾਂ ਸੌ। ਪੇਮੈਂਟ ਦਾ ਮੈਥਡ ਆ ਜਿਹੜਾ ਆਨਲਾਈਨ ਰਹਿਣ ਵਾਲਾ। ਆਨਲਾਈਨ ਪੇਮੈਂਟ ਕਰਕੇ ਸਾਢੇ ਬਾਰਾਂ ਸੌ ਰੁਪਈਆ ਤੁਸੀਂ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ ਆਪਣਾ ਐਡਰੈਸ ਭੇਜ ਕੇ। ਇਹ ਸੀ ਆਪਣੇ ਕੋਲੇ ਫਸਟ ਕਲਰ। ਇਹਦੀ ਬਾਟਮ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਬਾਟਮ ਜਿਹੜੀ ਲੱਗੀ ਹੋਈ ਹੈ ਇਹਦੇ ਨਾਲ ਪਲੇਨ ਲੱਗੀ ਹੋਈ ਆ, ਆਹ ਵਾਲੇ ਸਟੱਫ 'ਚ ਲੱਗੀ ਹੋਈ ਆ ਪਲੇਨ ਬਾਟਮ। ਬਹੁਤ ਜ਼ਿਆਦਾ ਵਧੀਆ ਕਾਟਨ ਦਾ ਸਟੱਫ ਹੈਗਾ, ਚੈੱਕ ਕਰ ਸਕਦੇ ਹੋਗੇ ਤੁਸੀਂ। ਇਹ ਫਸਟ ਕਲਰ ਆ ਗਿਆ ਆਪਣੇ ਕੋਲੇ, ਡਾਰਕ 'ਚ ਹੀ ਆਉਣਗੇ ਸਾਰੇ ਕਲਰ ਜਿਹੜੇ ਹੈਗੇ ਨੇ। ਸੈਕੰਡ ਕਲਰ ਆ ਗਿਆ ਆਪਣੇ ਕੋਲੇ, ਚੈੱਕ ਕਰ ਸਕਦੇ ਹੋਗੇ ਇਹਦੀ ਡਿਜ਼ਾਈਨਿੰਗ, ਬਹੁਤ ਜ਼ਿਆਦਾ ਵਧੀਆ ਪ੍ਰਿੰਟਿੰਗ ਆ। ਪ੍ਰਿੰਟਿੰਗ ਦੇ ਨਾਲ ਵਰਕ ਮਿਲਣਾ ਤੁਹਾਨੂੰ, ਪੈਚ ਵਰਕ, ਪੈਚ ਲਗਾ ਕੇ ਵਰਕ ਕੀਤਾ ਹੋਇਆ ਤੇ ਆਰੀ ਦਾ।
ਘੇਰੇ ਤੇ ਆਰੀ ਦਾ ਵਰਕ ਮਿਲੂਗਾ, ਚੈੱਕ ਕਰ ਸਕਦੇ ਹੋ। ਜਿਗ ਜੈਗ ਵਾਲਾ ਡਿਜ਼ਾਈਨ ਬਣਾ ਕੇ ਉੱਤੇ ਆਰੀ ਦਾ ਵਰਕ ਕੀਤਾ ਹੋਇਆ। ਨਾਲ ਮਿਲਣਾ ਤੁਹਾਨੂੰ ਪਿਓਰ ਮਸਲੀਨ ਦਾ ਦੁਪੱਟਾ ਸਾਢੇ ਬਾਰਾਂ ਸੌ ਦੇ ਵਿੱਚ। ਜੇ ਤੁਸੀਂ ਕਿਸੇ ਸ਼ਾਪ ਤੇ ਵਿਜ਼ਿਟ ਕਰੋਗੇ ਤਾਂ ਵੀ ਤੁਹਾਨੂੰ ਇਹ ਰੇਟ 'ਚ ਇਹ ਸੂਟ ਨਹੀਂ ਮਿਲਣਾ ਹੈਗਾ। ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸ ਦਿੰਦੇ ਹਾਂ। ਆਪਣਾ ਨੀਅਰ ਰਾੜਾ ਸਾਹਿਬ ਪੈਂਦਾ, ਵਿਲੇਜ ਆਪਣਾ ਜੀਰਖ ਹੈਗਾ, ਪਿੰਡ ਆਪਣਾ ਜਿਹੜਾ ਜੀਰਖ ਰਹਿਣ ਵਾਲਾ। ਕਿਸੇ ਵੀ ਮੇਰੀ ਭੈਣ ਨੇ ਘਰੇ ਵਿਜ਼ਿਟ ਕਰਨਾ, ਆਪਾਂ ਨੂੰ ਆਪਣੀ ਫੁੱਲ ਡਿਟੇਲ ਦੱਸ ਕੇ ਫੋਨ ਤੇ ਤਾਂ ਤੁਸੀਂ ਆ ਸਕਦੇ ਹੋਗੇ। ਇੱਕ ਪਲੀਜ਼ ਤੁਸੀਂ ਮੈਨੂੰ WhatsApp ਤੇ ਕਾਲ ਕਰਿਆ ਕਰੋ, ਆਪਣਾ ਦੂਸਰੇ ਲੋਟ ਨੰਬਰ ਨਹੀਂ ਲੱਗਦਾ ਹੈਗਾ, ਕਾਲ ਨਹੀਂ ਤੁਸੀਂ ਮੈਨੂੰ ਕਰ ਸਕਦੇ, ਸਿਰਫ ਆਪਾਂ ਨੂੰ WhatsApp message ਹੋਊ ਜਾਂ ਤੁਸੀਂ ਮੈਨੂੰ WhatsApp ਕਾਲ ਕਰ ਸਕਦੇ ਹੋ। ਅਗਲਾ ਕਲਰ ਆ ਗਿਆ ਆਪਣੇ ਕੋਲੇ ਪੈਰਟ ਜਿਹਾ, ਚੈੱਕ ਕਰ ਸਕਦੇ ਹੋ। ਕਲਰ ਦੇਖੋ ਕਿੰਨੇ ਪਿਆਰੇ ਨੇ। ਆ ਰੱਖੀਆਂ ਹੋਈਆਂ ਨੇ ਇਹਨਾਂ ਦੇ ਨਾਲ ਪਲੇਨ ਬਾਟਮਾਂ। ਕੋਈ ਸੂਟਾਂ ਬਾਰੇ ਤੁਸੀਂ ਹੋਰ ਇਸ ਤੋਂ ਇਲਾਵਾ ਫੁੱਲ ਡਿਟੇਲ ਲੈਣੀ ਹੈ ਵੀਡੀਓ ਤੋਂ ਬਿਨਾਂ, ਤਾਂ ਤੁਸੀਂ ਮੇਰੇ ਨਾਲ WhatsApp ਤੇ ਐਡ ਹੋ ਸਕਦੇ ਹੋਗੇ। ਆਹ ਵਾਲਾ ਸਾਰਾ ਬਣਿਆ ਹੋਇਆ ਜਿਹੜਾ ਇਹਦੇ ਵਿੱਚ ਫਲਾਰ ਪੈਚ ਵਰਕ ਲਗਾ ਕੇ ਕੀਤਾ ਹੋਇਆ। ਸਾਈਡ ਤੋਂ ਇਹਦੀਆਂ ਆਹ ਵਾਲੀਆਂ ਬਾਜੂ ਨਿਕਲਣਗੀਆਂ, ਚੈੱਕ ਕਰ ਸਕਦੇ ਹੋਗੇ। ਨਾਲ ਰੱਖਿਆ ਹੋਇਆ ਇਹਦੇ ਮਸਲੀਨ ਦਾ ਦੁਪੱਟਾ, ਆਹ ਵਾਲਾ ਮਸਲੀਨ ਦਾ ਦੁਪੱਟਾ ਰਹਿਣ ਵਾਲਾ ਗਾ, ਬਹੁਤ ਜ਼ਿਆਦਾ ਸੋਹਣਾ ਜਿਹਾ। ਖੁੱਲੇ ਡੁੱਲੇ ਦੁਪੱਟੇ ਮਿਲਣਗੇ ਤੁਹਾਨੂੰ ਮਸਲੀਨ ਦੇ। ਬਾਕੀ ਮਸਲੀਨ ਦੇ ਦੁਪੱਟਿਆਂ ਦਾ ਇਦਾਂ ਹੁੰਦਾ, ਕੋਈ ਧੋਤੇ ਤੋਂ ਇਹਦੀ ਕੋਈ ਕੰਪਲੇਂਟ ਨਹੀਂ ਹੈਗੀ ਵੀ ਸੁੰਗੜ ਜੂਗਾ ਜਾਂ ਕੁਛ ਵੀ ਹੋ ਜਾਊਗਾ। ਇਦਾਂ ਦੇ ਰਿਸਪਾਂਸ ਵਧੀਆ ਹੁੰਦਾ ਗਾ ਇਹਨਾਂ ਦਾ, ਬਹੁਤ ਵਧੀਆ ਰਹਿੰਦੇ ਨੇ ਵਾਸ਼ ਕੀਤੇ ਤੋਂ। ਜਿਵੇਂ ਪਿਓਰ ਦਾ ਦੁਪੱਟਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਧੋਤੇ ਤੋਂ ਸੁੰਗੜ ਜਾਂਦਾ ਗਾ, ਇੱਦਾਂ ਕੋਈ ਨਹੀਂ ਆਉਣਾ ਇਹਦੇ ਵਿੱਚ, ਕੋਈ ਵੀ ਇਸ਼ੂ ਨਹੀਂ ਹੈਗਾ ਇੱਦਾਂ ਦਾ। ਅਗਲਾ ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਸੋਹਣਾ ਜਿਹਾ ਕਲਰ ਹੈਗਾ ਇਹ ਵੀ। ਤੁਸੀਂ ਇਹਦੇ ਨਾਲ ਪਲਾਜ਼ੋ ਰੱਖ ਸਕਦੇ ਹੋ, ਬਣਾ ਸਕਦੇ ਹੋ, ਬਾਟਮ ਬਣਾ ਸਕਦੇ ਹੋ। ਆਹ ਵਾਲੀ ਇਹਦੀ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਪਿੱਕ ਜਿਹੜੀ ਸੂਟ ਦੇ ਵਿੱਚ ਲੱਗ ਕੇ ਆਈ ਹੈ। ਇਦਾਂ ਦਾ ਡਿਜ਼ਾਈਨਰ ਪੀਸ ਹੈਗਾ ਇਹ। ਆਹ ਵਾਲਾ ਇਹਦੇ ਨਾਲ ਰੱਖਿਆ ਹੋਇਆ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਰਹਿਣ ਵਾਲਾ ਗਾ। ਬਹੁਤ ਜ਼ਿਆਦਾ ਵਧੀਆ ਗ੍ਰੇਸਫੁਲ ਸੂਟ ਨੇ, ਬਣ ਕੇ ਤਿਆਰ ਹੋਣਗੇ ਵੱਖਰੀ ਜਿਹੀ ਲੁੱਕ ਦੇ। ਕਿਸੇ ਵੀ ਮੇਰੀ ਭੈਣ ਨੂੰ ਕੋਈ ਕਲਰ ਡਿਜ਼ਾਈਨ ਪਸੰਦ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ।